ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੋਠ ਬਾਜਰੇ ਦੀ ਖਿਚੜੀ ਬਣਾਵਾਂਗੇ। ਇਹ ਜੋ ਮੈਂ ਖਿਚੜੀ ਲਈ ਹੈ, ਇਹ ਪੈਕਟ ਵਾਲੀ ਖਿਚੜੀ ਹੈ। ਇਹ ਬਾਜ਼ਾਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਮਿਲ ਜਾਂਦੀ ਹੈ। ਇੱਥੇ ਮੈਂ ਇੱਕ ਕੌਲੀ ਖਿਚੜੀ ਲਈ ਹੈ। ਇਹ ਮੈਂ ਖਿਚੜੀ ਦਾ ਮਿਕਸ ਪੈਕਟ ਲਿਆ ਹੈ ਜੀ, ਪਰ ਜੇ ਆਪਾਂ ਘਰ ਦੇ ਵਿੱਚ ਖਿਚੜੀ ਬਣਾਉਣੀ ਹੋਵੇ ਤਾਂ ਆਪਾਂ ਇੱਕ ਕੌਲੀ ਬਾਜਰਾ ਲਵਾਂਗੇ ਤੇ ਅੱਧੀ ਕੌਲੀ ਦਾਲ ਲਵਾਂਗੇ। ਦਾਲ ਆਪਾਂ ਕੋਈ ਵੀ ਲੈ ਸਕਦੇ ਹਾਂ। ਜੇ ਆਪਾਂ ਨੂੰ ਮੋਠ ਨਹੀਂ ਪਸੰਦ ਤਾਂ ਆਪਾਂ ਹਰੀ ਮੂੰਗੀ ਵੀ ਲੈ ਸਕਦੇ ਹਾਂ। ਜੇ ਆਪਾਂ ਮੂੰਗੀ ਜਾਂ ਮੋਠ ਲਵਾਂਗੇ ਤੇ ਮੂੰਗੀ ਤੇ ਮੋਠ ਦਲੇ ਹੋਏ ਹੋਣੇ ਚਾਹੀਦੇ ਨੇ। ਹੁਣ ਆਪਾਂ ਖਿਚੜੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਆਪਾਂ ਖਿਚੜੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤਾਂ ਕਿ ਵਿੱਚ ਕੰਕਰ ਵਗੈਰਾ ਨਾ ਰਹਿ ਜਾਵੇ। ਇਸ ਤਰੀਕੇ ਨਾਲ ਖਿਚੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਬਣਾ ਕੇ ਦੇਖਿਓ, ਇਹ ਖਿਚੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਇਸ ਤਰੀਕੇ ਨਾਲ ਬਣੀ ਹੋਈ ਖਿਚੜੀ ਸਭ ਨੂੰ ਬਹੁਤ ਪਸੰਦ ਆਏਗੀ। ਬਾਜਰੇ ਦੀ ਖਿਚੜੀ ਜ਼ਿਆਦਾਤਰ ਸਰਦੀਆਂ ਦੇ ਵਿੱਚ ਖਾਈ ਜਾਂਦੀ ਹੈ ਤੇ ਪਾਚਨ ਦੇ ਵਿੱਚ ਵੀ ਜਲਦੀ ਪਚ ਜਾਂਦੀ ਹੈ। ਬਾਜਰੇ ਦੀ ਖਿਚੜੀ ਸਰਦੀਆਂ ਦੇ ਵਿੱਚ ਸਰੀਰ ਨੂੰ ਗਰਮੀ ਦਿੰਦੀ ਹੈ, ਇਸ ਲਈ ਆਪਾਂ ਨੂੰ ਸਰਦੀਆਂ ਦੇ ਵਿੱਚ ਬਾਜਰੇ ਦੀ ਰੋਟੀ ਜਾਂ ਫਿਰ ਖਿਚੜੀ ਖਾਣੀ ਚਾਹੀਦੀ ਹੈ। ਹੁਣ ਆਪਾਂ ਖਿਚੜੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। 2-3 ਵਾਰੀ ਪਾਣੀ ਪਾ ਕੇ ਖਿਚੜੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਧੋਣ ਦੇ ਨਾਲ ਕਈ ਵਾਰ ਬਾਜਰੇ ਦਾ ਛਿਲਕਾ ਵਗੈਰਾ ਹੁੰਦਾ ਉੱਪਰ ਆ ਜਾਏਗਾ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਖਿਚੜੀ ਨੂੰ। 2-3 ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਖਿਚੜੀ ਨੂੰ। 2-3 ਵਾਰੀ ਖਿਚੜੀ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਇੱਕ ਕੌਲੀ ਸਾਫ਼ ਪਾਣੀ ਪਾ ਕੇ ਢੱਕ ਕੇ ਰੱਖ ਦੇਵਾਂਗੇ 3 ਘੰਟਿਆਂ ਦੇ ਲਈ। ਹੁਣ 3 ਘੰਟੇ ਹੋ ਚੁੱਕੇ ਨੇ, ਆਪਾਂ ਖਿਚੜੀ ਨੂੰ ਵੇਖ ਲੈਂਦੇ ਹਾਂ। ਹੁਣ ਖਿਚੜੀ ਫੁੱਲ ਕੇ ਇਸ ਤਰੀਕੇ ਦੀ ਹੋ ਚੁੱਕੀ ਹੈ। ਹੁਣ ਆਪਾਂ ਖਿਚੜੀ ਨੂੰ ਤੜਕਾ ਲਗਾ ਲੈਂਦੇ ਹਾਂ। ਹੁਣ ਕੁੱਕਰ ਦੇ ਵਿੱਚ ਆਪਾਂ 2 ਚਮਚ ਦੇਸੀ ਘਿਓ ਪਾਵਾਂਗੇ।
ਤੁਸੀਂ ਵੀ ਇਸ ਤਰੀਕੇ ਨਾਲ ਖਿਚੜੀ ਬਣਾ ਕੇ ਦੇਖਿਓ ਜੀ, ਇਸ ਤਰੀਕੇ ਨਾਲ ਬਹੁਤ ਹੀ ਵਧੀਆ ਖਿਚੜੀ ਬਣ ਕੇ ਤਿਆਰ ਹੋਏਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਕ ਤੇਜ ਪੱਤਾ ਪਾਵਾਂਗੇ। ਕੱਦੂਕਸ ਕੀਤਾ ਹੋਇਆ ਅਦਰਕ ਪਾਵਾਂਗੇ ਇੱਕ ਚਮਚ। ਹਿਲਾ ਲਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇੱਕ ਚਮਚ ਕੱਦੂਕਸ ਕੀਤੀ ਹੋਈ ਲਸਣ ਪਾਵਾਂਗੇ। ਆਪਾਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹਾਂ, ਪਰ ਮੈਂ ਇਸ ਤਰੀਕੇ ਨਾਲ ਅਦਰਕ ਤੇ ਲਸਣ ਨੂੰ ਕੱਦੂਕਸ ਕਰ ਲਿਆ ਸੀ। ਆਪਾਂ ਤੜਕੇ ਦੇ ਵਿੱਚ ਟਮਾਟਰ ਨਹੀਂ ਪਾਵਾਂਗੇ ਜੀ, ਟਮਾਟਰ ਦੇ ਨਾਲ ਟੇਸਟ ਵਧੀਆ ਨਹੀਂ ਆਏਗਾ। ਲਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਕੌਲੀ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਮਿਕਸ ਕਰ ਲਵਾਂਗੇ ਪਿਆਜ਼ ਨੂੰ ਤੇ ਪਿਆਜ਼ ਨੂੰ ਵੀ ਪਕਾ ਲਵਾਂਗੇ। ਪਿਆਜ਼ ਗੋਲਡਨ ਬਰਾਊਨ ਹੋਣ ਤੇ ਇੱਕ ਹਰੀ ਮਿਰਚ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵੈਸੇ ਤਾਂ ਆਪਾਂ ਖਿਚੜੀ ਦੇ ਵਿੱਚ ਕੋਈ ਵੀ ਸਬਜ਼ੀ ਪਾ ਸਕਦੇ ਹਾਂ ਜੀ, ਪਰ ਅੱਜ ਆਪਾਂ ਬਿਨਾਂ ਸਬਜ਼ੀਆਂ ਤੋਂ ਖਿਚੜੀ ਬਣਾ ਕੇ ਤਿਆਰ ਕਰਾਂਗੇ। ਕੁਝ ਮਸਾਲੇ ਪਾਵਾਂਗੇ, 2 ਚਮਚ ਨਮਕ ਪਾਵਾਂਗੇ। ਨਮਕ ਨੂੰ ਆਪਣੇ ਸਵਾਦ ਅਨੁਸਾਰ ਲੈ ਸਕਦੇ ਹਾਂ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਗਰਮ ਮਸਾਲੇ ਪਾਵਾਂਗੇ ਇੱਕ ਇੱਕ ਚਮਚ। ਇੱਕ ਚਮਚ ਹੋਰ ਗਰਮ ਮਸਾਲਾ ਪਾਵਾਂਗੇ। ਇਹ ਅਲੱਗ ਤਰ੍ਹਾਂ ਦਾ ਗਰਮ ਮਸਾਲਾ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ। ਹੁਣ ਜਿਸ ਕੌਲੀ ਨਾਲ ਆਪਾਂ ਖਿਚੜੀ ਦੀ ਮੇਜਰਮੈਂਟ ਕੀਤੀ ਸੀ, ਉਸੇ ਕੌਲੀ ਨਾਲ ਆਪਾਂ 6 ਕੌਲੀਆਂ ਪਾਣੀ ਪਾਵਾਂਗੇ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਨੂੰ ਪਾਣੀ ਪਾਉਣ ਤੋਂ ਬਾਅਦ, ਤੇ ਇੱਕ ਇੱਕ ਕਰਕੇ 6 ਕੌਲੀਆਂ ਪਾਵਾਂਗੇ ਪਾਣੀ ਦੀਆਂ। ਖਿਚੜੀ ਦੇ ਵਿੱਚ ਪਾਣੀ ਥੋੜ੍ਹਾ ਜ਼ਿਆਦਾ ਹੀ ਰੱਖਿਆ ਜਾਂਦਾ, ਕਿਉਂਕਿ ਜਦੋਂ ਵੀ ਪਾਣੀ ਨੂੰ ਉਬਾਲ ਆਏਗਾ ਬਾਜਰਾ ਫੁੱਲ ਜਾਏਗਾ। ਜਦੋਂ ਬਾਜਰਾ ਫੁੱਲ ਜਾਏਗਾ ਤੇ ਪਾਣੀ ਜ਼ਿਆਦਾ ਸੋਖੇਗਾ, ਇਸ ਲਈ ਆਪਾਂ ਪਾਣੀ ਜ਼ਿਆਦਾ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਪਾਣੀ ਨੂੰ ਇੱਕ ਉਬਾਲ ਆਉਣ ਦੇਵਾਂਗੇ। ਹੁਣ ਇੱਕ ਉਬਾਲ ਆ ਚੁੱਕਿਆ, ਆਪਾਂ ਖਿਚੜੀ ਪਾਵਾਂਗੇ। ਸਾਰੀ ਖਿਚੜੀ ਨੂੰ ਐਡ ਕਰ ਦੇਵਾਂਗੇ ਵਾਰੀ-ਵਾਰੀ ਕਰਕੇ। ਹੁਣ ਆਪਾਂ ਖਿਚੜੀ ਨੂੰ ਪਕਾ ਲਵਾਂਗੇ। ਆਪਾਂ ਖਿਚੜੀ ਨੂੰ ਖੁੱਲ੍ਹਾ ਵੀ ਪਕਾ ਸਕਦੇ ਹਾਂ ਤੇ ਢੱਕ ਕੇ ਵੀ ਪਕਾ ਸਕਦੇ ਹਾਂ। ਜੇ ਆਪਾਂ ਖਿਚੜੀ ਨੂੰ ਢੱਕ ਕੇ ਪਕਾਵਾਂਗੇ ਤਾਂ ਆਪਾਂ 4 ਵਿਸਲ ਲਗਾਵਾਂਗੇ। ਜਦੋਂ ਵੀ ਆਪਾਂ ਮੋਠ ਬਾਜਰੇ ਦੀ ਖਿਚੜੀ ਬਣਾਵਾਂਗੇ ਤਾਂ ਆਪਾਂ 2-3 ਘੰਟਿਆਂ ਦੇ ਲਈ ਭਿਉਂ ਕੇ ਰੱਖਾਂਗੇ ਮੋਠ ਬਾਜਰੇ ਨੂੰ। ਜੇ ਜ਼ਿਆਦਾ ਟਾਈਮ ਹੋਵੇ ਤਾਂ ਆਪਾਂ ਜ਼ਿਆਦਾ ਟਾਈਮ ਲਈ ਵੀ ਰੱਖ ਸਕਦੇ ਹਾਂ ਭਿਉਂ ਕੇ। ਮੋਠ ਬਾਜਰੇ ਨੂੰ ਭਿਉਂ ਕੇ ਰੱਖਣ ਦੇ ਨਾਲ ਖਿਚੜੀ ਕਰੀਮੀ ਬਣ ਕੇ ਤਿਆਰ ਹੋਏਗੀ ਤੇ ਵਿਸਲ ਵੀ ਘੱਟ ਲੱਗਣਗੀਆਂ। ਖਿਚੜੀ ਨੂੰ ਭਿਉਂ ਕੇ ਰੱਖਣ ਦੇ ਨਾਲ ਬਾਜਰਾ ਜਲਦੀ ਪੱਕ ਜਾਏਗਾ, ਨਹੀਂ ਤੇ ਬਾਜਰਾ ਪੱਕਣ ਦੇ ਵਿੱਚ ਥੋੜ੍ਹਾ ਸਖਤ ਰਹਿ ਜਾਂਦਾ। 4 ਸੀਟੀਆਂ ਲੱਗਣ ਤੋਂ ਬਾਅਦ ਆਪਣੀ ਖਿਚੜੀ ਇਸ ਤਰੀਕੇ ਦੀ ਬਣ ਕੇ ਤਿਆਰ ਹੋ ਚੁੱਕੀ ਹੈ। ਆਪਾਂ ਵੇਖ ਲੈਂਦੇ ਹਾਂ ਖਿਚੜੀ ਨੂੰ। ਦੇਖੋ ਜੀ, ਆਪਣੀ ਖਿਚੜੀ ਬਹੁਤ ਹੀ ਕਰੀਮੀ ਬਣ ਕੇ ਤਿਆਰ ਹੋਈ ਹੈ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਇਹ ਖਿਚੜੀ ਦੇਖਣ ਦੇ ਵਿੱਚ ਜਿੰਨੀ ਕਰੀਮੀ ਲੱਗ ਰਹੀ ਹੈ, ਇਹ ਖਾਣ ਦੇ ਵਿੱਚ ਵੀ ਉਨੀ ਹੀ ਟੇਸਟੀ ਹੋਏਗੀ ਜੀ। ਹੁਣ ਆਪਾਂ ਖਿਚੜੀ ਨੂੰ ਇੱਕ ਬਾਉਲ ਦੇ ਵਿੱਚ ਸਰਵ ਕਰ ਲੈਂਦੇ ਹਾਂ। ਆਪਾਂ ਇਸ ਖਿਚੜੀ ਨੂੰ ਲੱਸੀ ਦਹੀਂ ਨਾਲ ਵੀ ਖਾ ਸਕਦੇ ਹਾਂ ਜੀ। ਦੇਖੋ ਜੀ, ਖਿਚੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਦੀ ਬਣੀ ਹੋਈ ਖਿਚੜੀ ਸਭ ਨੂੰ ਬਹੁਤ ਪਸੰਦ ਆਏਗੀ ਜੀ। ਤੁਸੀਂ ਵੀ ਇਸ ਤਰੀਕੇ ਨਾਲ ਖਿਚੜੀ ਬਣਾ ਕੇ ਦੇਖਿਓ। ਤੇ ਹੁਣ ਆਪਾਂ ਖਿਚੜੀ ਉੱਪਰ 1 ਚਮਚ ਦੇਸੀ ਘਿਓ ਪਾਵਾਂਗੇ ਤੇ ਖਿਚੜੀ ਨੂੰ ਸਰਵ ਕਰਾਂਗੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।